ਆਮ ਲੋਕਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਦਰਅਸਲ ਗੈਸ ਜੋ ਕਿ ਹੁਣ ਸਸਤਾ ਹੋ ਚੁੱਕਿਆ ਹੈ, ਸਿਲੰਡਰ ਦੇ ਵਿੱਚ ਗਿਰਾਵਟ ਨਜ਼ਰ ਆ ਰਹੀ ਹੈ, ਸਿਲੰਡਰ ਦੀ ਕੀਮਤ ਦੇ ਵਿੱਚ ਗਿਰਾਵਟ ਨਜ਼ਰ ਆ ਰਹੀ ਹੈ, ਜਿਸ ਕਰਕੇ ਆਮ ਜਨਤਾ ਦੀ ਜੇਬ ਦੇ ਉੱਤੇ ਕਾਫੀ ਅਸਰ ਪੈਣ ਵਾਲਾ। ਖਾਸ ਕਰਕੇ ਜੋ ਲੋਕ ਮਿਡਲ ਕਲਾਸ ਹੈ ਤਾਂ ਉਹਨਾਂ ਦੇ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਹੈ। ਦੱਸਦੇ ਕਿ ਜੂਨ ਦੀ ਪਹਿਲੀ ਤਰੀਕ ਯਾਨੀ ਕਿ ਅੱਜ ਤੋਂ ਹੀ ਦੇਸ਼ ਦੇ ਛੋਟੇ-ਛੋਟੇ ਰੈਸਟੋਰੈਂਟਾਂ, ਢਾਬਿਆਂ ਅਤੇ ਹੋਟਲਾਂ ਦੇ ਲਈ ਇਹ ਰਾਹਤ ਦੀ ਖਬਰ ਲੈ ਕੇ ਜਿਹੜੀ ਕਿ ਸਾਹਮਣੇ ਆ ਚੁੱਕੀ ਹੈ। ਦੱਸਦੇ ਕਿ ਤੇਲ ਕੰਪਨੀਆਂ ਨੇ ਵਪਾਰਿਕ ਐਲਪੀਜੀ ਗੈਸ ਸਿਲੰਡਰਾਂ ਦੀ ਕੀਮਤ ਦੇ ਵਿੱਚ ਚੌਵੀ ਰੁਪਏ ਦੀ ਕਟੌਤੀ ਕੀਤੀ ਹੈ। ਚੌਵੀ ਰੁਪਏ ਬਹੁਤ ਹੁੰਦੇ ਨੇ ਆਮ ਜਨਤਾ ਦੇ ਲਈ, ਖਾਸ ਕਰਕੇ ਆਮ ਇਨਸਾਨ ਦੇ ਲਈ ਜਿਹਨੇ ਆਪਣੇ ਘਰ ਦਾ ਗੁਜ਼ਾਰਾ ਚਲਾਉਣਾ ਹੁੰਦਾ ਹੈ। ਤਾਂ ਬਹੁਤ ਵੱਡੀ ਜਿਹੜੀ ਕਿ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ਹੁਣ Delhi ਦੇ ਵਿੱਚ ਉੱਨੀ ਕਿਲੋ ਜਿਹੜਾ ਕਿ ਵਾਲਾ ਕਮਰਸ਼ੀਅਲ ਸਿਲੰਡਰ ਜੋ ਕਿ ਇੱਕ ਹਜ਼ਾਰ ਸੱਤ ਸੌ ਤੇਈ ਪੁਆਇੰਟ ਪੰਜਾਹ ਰੁਪਏ ਦੇ ਵਿੱਚ ਮਿਲੇਗਾ। ਇਹ ਨਵੀਆਂ ਕੀਮਤਾਂ ਇੱਕ ਜੂਨ ਤੋਂ ਯਾਨੀ ਕਿ ਅੱਜ ਤੋਂ ਹੀ ਲਾਗੂ ਹੋ ਗਈਆਂ ਨੇ। ਤਾਂ ਲਗਾਤਾਰ ਦੂਜੇ ਮਹੀਨੇ ਸਸਤਾ ਜਿਹੜਾ ਕਿ ਕਮਰਸ਼ੀਅਲ ਗੈਸ ਸਿਲੰਡਰ, ਇਹ ਲਗਾਤਾਰ ਦੂਜਾ ਮਹੀਨਾ ਹੈ ਤਾਂ ਜਦੋਂ ਕਮਰਸ਼ੀਅਲ ਐਲਪੀਜੀ ਸਿਲੰਡਰ ਦੀ ਕੀਮਤ ਦੇ ਵਿੱਚ ਕਟੌਤੀ ਕੀਤੀ ਗਈ ਹੈ। ਤਾਂ ਮਈ ਦੀ ਸ਼ੁਰੂਆਤ ਦੇ ਵਿੱਚ ਵੀ ਕੰਪਨੀਆਂ ਨੇ ਚੌਦਾਂ ਪੁਆਇੰਟ ਪੰਜਾਹ ਰੁਪਏ ਪ੍ਰਤੀ ਸਿਲੰਡਰ ਦੀ ਕਟੌਤੀ ਕੀਤੀ ਸੀਗੀ। ਇਸ ਦਾ ਸਿੱਧਾ ਅਸਰ ਹੋਟਲਾਂ, ਰੈਸਟੋਰੈਂਟਾਂ ਅਤੇ ਫੂਡ ਇੰਡਸਟਰੀ ਵਰਗੀਆਂ ਸੇਵਾਵਾਂ ਦੇ ਉੱਤੇ ਪਵੇਗਾ, ਜਿੱਥੇ ਇਸ ਗੈਸ ਦੀ ਵੱਡੀ ਮਾਤਰਾ ਦੇ ਵਿੱਚ ਜੋ ਕਿ ਵਰਤੋਂ ਕੀਤੀ ਜਾਂਦੀ ਹੈ, ਇਸਤੇਮਾਲ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਸਿਰਫ ਕਮਰਸ਼ੀਅਲ ਗੈਸ ਹੀ ਨਹੀਂ ਸਗੋਂ ਹਵਾਈ ਉਡਾਨਾਂ ਦੇ ਲਈ ਵਰਤਿਆ ਜਾਣ ਵਾਲਾ ਐਵੀਏਸ਼ਨ ਟਰਬਾਈਨ ਜੋ ਕਿ ਫਿਊਲ ਏ ਟੀ ਐਫ ਵੀ ਸਸਤਾ ਹੋ ਗਿਆ। ਇਸ ਦੀ ਕੀਮਤ ਵਿੱਚ ਚਾਰ ਪੁਆਇੰਟ ਚਾਰ ਫੀਸਦੀ ਯਾਨੀ ਕਿ ਤਿੰਨ ਹਜ਼ਾਰ ਨੌ ਸੌ ਚੁਰਾਨਵੇਂ ਪੁਆਇੰਟ ਅਠੱਤੀ ਰੁਪਏ ਪ੍ਰਤੀ ਕਿਲੋ ਲੀਟਰ ਦੀ ਕਟੌਤੀ ਕੀਤੀ ਗਈ ਹੈ। ਤੇ ਹੁਣ ਏ ਟੀ ਐਫ ਦੀ ਨਵੀਂ ਕੀਮਤ ਜੋ ਕਿ ਦੱਸਦੇ ਕਿ ਪਚਾਸੀ ਹਜ਼ਾਰ ਚਾਰ ਸੌ ਛਿਆਨਵੇਂ ਪੁਆਇੰਟ ਅੱਸੀ ਰੁਪਏ ਪ੍ਰਤੀ ਕਿਲੋ ਲੀਟਰ ਦੇ ਹੋ ਗਈ ਹੈ। ਤਾਂ ਏਅਰ India ਅਤੇ ਇੰਡੀਗੋ ਵਰਗੀਆਂ ਏਅਰਲਾਈਨਾਂ ਦੇ ਲਈ ਇਹ ਵੱਡੀ ਰਾਹਤ ਹੈ, ਕਿਉਂਕਿ ਉਹਨਾਂ ਦੇ ਕੁੱਲ ਖਰਚੇ ਦਾ ਲਗਭਗ ਤੀਹ ਪਰਸੈਂਟ ਹਿੱਸਾ ਫਿਊਲ ਦਾ ਹੁੰਦਾ ਸੀਗਾ। ਤਾਂ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਤੀਜੀ ਵਾਰ ਏ ਟੀ ਐਫ ਵੀ ਸਸਤੀ ਹੋਈ ਹੈ। ਏ ਟੀ ਐਫ ਦੀਆਂ ਕੀਮਤਾਂ ਦੇ ਵਿੱਚ ਇਹ ਲਗਾਤਾਰ ਤੀਜੀ ਕਟੌਤੀ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ ਇੱਕ ਅਪ੍ਰੈਲ ਨੂੰ ਪੰਜ ਸੌ ਜੋ ਕਿ ਪੰਜ ਹਜ਼ਾਰ ਅੱਠ ਸੌ ਸੱਤਰ ਰੁਪਏ ਪ੍ਰਤੀ ਕਿਲੋ ਲੀਟਰ ਵੱਡੀ ਕਮੀ ਆਈ ਸੀਗੀ। ਤਾਂ ਸਾਲ ਦੀ ਸ਼ੁਰੂਆਤ ਦੇ ਵਿੱਚ ਫਿਊਲ ਦੀਆਂ ਕੀਮਤਾਂ ਵਧੀਆਂ ਸਨ, ਪਰ ਹੁਣ ਇਹ ਲਗਾਤਾਰ ਕਟੌਤੀਆਂ ਨੂੰ ਸੰਤੁਲਿਤ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਭਾਰਤ ਆਪਣੀ ਲੋੜ ਦਾ ਲਗਭਗ ਪਚਾਸੀ ਫੀਸਦੀ ਕੱਚਾ ਤੇਲ ਆਯਾਤ ਕਰਦਾ ਹੈ। ਜਦੋਂ ਕਿ ਗਲੋਬਲ ਤੇਲ ਦੀਆਂ ਕੀਮਤਾਂ ਘਟਦੀਆਂ ਨੇ ਤਾਂ ਭਾਰਤ ਦਾ ਇੰਪੋਰਟ ਬਿੱਲ ਘਟਦਾ ਹੈ। ਇਸ ਨਾਲ ਕਰੰਟ ਅਕਾਊਂਟ ਜੋ ਕਿ ਡੈਫਿਸਿਟ ਜੋ ਕਿ ਘਟਦਾ ਹੈ ਅਤੇ ਰੁਪਿਆ ਮਜ਼ਬੂਤ ਹੁੰਦਾ ਹੈ। ਸਿਰਫ ਇੰਨਾ ਹੀ ਨਹੀਂ, ਤੇਲ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਦੇ ਨਾਲ ਪੈਟਰੋਲ, ਡੀਜ਼ਲ, ਤੁਹਾਨੂੰ ਦੱਸ ਦਈਏ ਕਿ ਏ ਟੀ ਐਫ ਵਰਗੀਆਂ ਚੀਜ਼ਾਂ ਦੀਆਂ ਜੋ ਕਿ ਦੇਸ਼ੀ ਕੀਮਤਾਂ ਵੀ ਘਟਣ ਲੱਗਦੀਆਂ ਨੇ, ਜਿਸ ਨਾਲ ਮਹਿੰਗਾਈ ਦੇ ਉੱਤੇ ਵੀ ਕਾਬੂ ਮਿਲ ਸਕਦਾ, ਯਾਨੀ ਕਿ ਮਹਿੰਗਾਈ ਘਟ ਸਕਦੀ ਹੈ। ਤਾਂ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਕਮਰਸ਼ੀਅਲ ਗੈਸ ਦੇ ਵਿੱਚ ਚੌਵੀ ਰੁਪਏ ਦੀ ਕਟੌਤੀ ਜਿਹੜੀ ਕਿ ਕੀਤੀ ਗਈ ਹੈ, ਯਾਨੀ ਕਿ ਜਿਹੜੇ ਆਮ ਲੋਕ ਹੁੰਦੇ ਨੇ, ਮਿਡਲ ਕਲਾਸ ਫੈਮਿਲੀ ਹੁੰਦੀ ਹੈ, ਜੇਕਰ ਉਹ ਆਪਣੀ ਫੈਮਿਲੀ ਨੂੰ ਲੈ ਕੇ ਬਾਹਰ ਰੈਸਟੋਰੈਂਟ ਦੇ ਉੱਤੇ ਜਾਂਦੀ ਹੈ ਤਾਂ ਹੋ ਸਕਦਾ ਹੈ ਵੀ ਉੱਥੇ ਜਿਹੜਾ ਕਿ ਖਾਣਾ ਉਹਨਾਂ ਨੂੰ ਘੱਟ ਰੇਟ ਦੇ ਵਿੱਚ ਜਿਹੜਾ ਕਿ ਮਿਲ ਸਕਦਾ, ਤਾਂ ਉਹਨਾਂ ਦੀ ਜੇਬ ਦੇ ਉੱਤੇ ਵੀ ਕਾਫੀ ਅਸਰ ਪੈ ਸਕਦਾ ਹੈ, ਕਿਉਂਕਿ ਕਮਰਸ਼ੀਅਲ ਗੈਸ ਦੀ ਵਰਤੋਂ ਜ਼ਿਆਦਾਤਰ ਹੋਟਲਾਂ, ਰੈਸਟੋਰੈਂਟ ਦੇ ਵਿੱਚ ਹੀ ਕੀਤੀ ਜਾਂਦੀ ਹੈ। ਤਾਂ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜੋ ਆਮ ਘਰਾਂ ਦੇ ਵਿੱਚ ਸਿਲੰਡਰ ਹੁੰਦੇ ਨੇ, ਉਹਨਾਂ ਦੇ ਵਿੱਚ ਹਜੇ ਕੋਈ ਵੀ ਜੋ ਕਿ ਤਬਦੀਲੀ ਨਹੀਂ ਆਈ ਹੈ, ਪਰ ਕਮਰਸ਼ੀਅਲ ਗੈਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਿਲੰਡਰ ਹੈਗਾ ਉਸ ਦੇ ਵਿੱਚ ਚੌਵੀ ਰੁਪਏ ਦੀ ਕਟੌਤੀ ਕੀਤੀ ਗਈ ਹੈ।